ਸਾਡੇ ਐਸਐਸਪੀ ਸਾਹਿਬ ਆਏ ਨੇ। ਲੋ ਸਰ, welcome.
ਔਰ ਮੈਂ ਹਰਜੇਸ਼ ਸ਼ਰਮਾ। ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ, ਇਹ ਤਸਵੀਰਾਂ ਐਸਐਸਪੀ ਆਫਿਸ ਦੀਆਂ ਤਸਵੀਰਾਂ ਨੇ। ਅੱਜ ਮਲੇਰਕੋਟਲਾ ਪੁਲਿਸ ਵੱਲੋਂ ਸਕੂਲੀ ਵਿਦਿਆਰਥਣਾਂ ਔਰ ਵਿਦਿਆਰਥੀਆਂ ਨੂੰ ਪੁਲਿਸ ਦੀ ਕਾਰਜ ਪ੍ਰਣਾਲੀ ਦੀ ਦਿਖਾਈ ਝਲਕ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ ਦੀ ਵਿਦਿਆਰਥਣ ਕੋਮਲ ਸ਼ਰਮਾ ਬਣੀ ਇੱਕ ਦਿਨ ਦੀ ਐਸਐਸਪੀ। ਸੀਨੀਅਰ ਪੁਲਿਸ ਕਪਤਾਨ ਦੇ ਦਫ਼ਤਰ ਵਿਖੇ ਸਕੂਲ ਦੀ ਵਿਦਿਆਰਥਣ ਨੂੰ ਇੱਕ ਦਿਨ ਲਈ ਐਸਐਸਪੀ ਬਣਾਇਆ ਗਿਆ। ਇਸ ਦਾ ਨਾਮ ਹੈ ਕੋਮਲ ਸ਼ਰਮਾ। ਅੱਜ ਦੇ ਇਸ ਐਸਐਸਪੀ ਸਾਡੇ ਨਵੇਂ ਬਣੇ ਕੋਮਲ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ।
ਫੋਟੋ ਹੋਈ ਸਭ।
ਮੇਰਾ ਨਾਮ ਕੋਮਲ ਸ਼ਰਮਾ ਹੈ।
ਥੋੜਾ ਉੱਚੀ ਬੋਲੋ।
ਤੇ ਮੈਂ 8ਵੀਂ ਏ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ Government Senior Secondary Smart School Bhogiwal ਹੈ ਤੇ ਮੈਨੂੰ ਅੱਜ ਇਸ ਚੇਅਰ 'ਤੇ ਬਹਿ ਕੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਐਸਪੀ ਸਾਹਿਬ ਦੀ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਿੰਨੀ ਵਧੀਆ ਪੜ੍ਹਾਈ ਹੋ ਸਕੇ ਉਨੀ ਕਰਕੇ ਆਪਣੇ ਪੇਰੈਂਟਸ ਦਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂ, ਤਾਂ ਕਿ ਮੈਂ ਵੀ ਆਈਪੀਐਸ ਬਣਨਾ ਚਾਹੁੰਦੀ ਹਾਂ ਤੇ ਉਸ ਸੁਪਨੇ ਨੂੰ ਪੂਰਾ ਕਰਾਂ। ਤੇ ਮੈਨੂੰ ਅੱਜ ਬਹੁਤ ਪ੍ਰਾਊਡ ਫੀਲ ਹੋ ਰਿਹਾ ਤੇ ਮੈਂ ਚਾਹੁੰਦੀ ਹਾਂ ਕਿ ਜਦੋਂ ਮੈਂ ਵਧੀਆ ਪੜ੍ਹਾਈ ਕਰਕੇ ਅੱਛੀ ਅਫਸਰ ਬਣਾ ਤਾਂ ਮੈਂ ਆਪਣੇ ਪੇਰੈਂਟਸ ਦਾ ਵੀ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਵੀ ਪ੍ਰਾਊਡ ਫੀਲ ਕਰਾਵਾਂ। ਉਹਨਾਂ ਨੂੰ ਮੈਂ ਇਹੀ ਸੰਦੇਸ਼ ਦਊਂਗੀ ਕਿ ਉਹ ਵੀ ਵਧੀਆ ਪੜ੍ਹ ਲਿਖ ਕੇ ਸਰ ਵਾਂਗੂ ਤੇ ਜੋ ਅਫਸਰ ਉਹ ਬਣਨਾ ਚਾਹੁੰਦੇ ਆ, ਉਹ ਸੁਪਨੇ ਨੂੰ ਪੂਰਾ ਕਰਨ ਤੇ ਇੱਕ ਅੱਛੇ ਨਾਗਰਿਕ ਬਣ ਕੇ ਦੇਸ਼ ਦੀ ਸੇਵਾ ਕਰਨ। ਤੇ ਮੇਰੀ ਸਭ ਤੋਂ ਪਹਿਲੀ ਪਹਿਲ ਇਹ ਹੋਊਗੀ ਕਿ ਮੈਂ ਆਪਣੀ ਜਿੱਥੇ ਰਹਿੰਦੀ ਹਾਂ, ਉੱਥੋਂ ਦੇ ਸਮਾਜ ਨੂੰ ਸੁਧਾਰਨ ਦੀ ਜਿੰਨੀ ਕੋਸ਼ਿਸ਼ ਹੋ ਸਕੇ ਕਰ ਸਕਾਂ ਤੇ ਜਿਹੜੇ ਲੜਕੇ ਲੜਕੀਆਂ ਨਸ਼ੇ ਪੱਤੇ 'ਤੇ ਨੇ ਤੇ ਬੁਰਾ ਵਿਵਹਾਰ ਕਰਦੇ ਨੇ ਆਪਣੇ ਪੇਰੈਂਟਸ ਨਾਲ, ਉਹਨਾਂ ਨੂੰ ਇਹੀ ਕਹੂੰਗੀ ਵੀ ਉਹ ਇਹ ਸਭ ਨਾ ਕਰਨ ਤੇ ਜਿੰਨੀ ਹੋ ਸਕੇ ਕੋਸ਼ਿਸ਼ ਉਹਨਾਂ ਨੂੰ ਸੁਧਾਰਨ ਦੀ ਕਰਨ। ਮੈਂ ਇਹੀ ਕਹਿਣਾ ਚਾਹੂੰਗੀ ਵੀ ਉਹਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਪੁਲਿਸ ਤੋਂ, ਵੀ ਪੁਲਿਸ ਸਿਰਫ ਉਹਨਾਂ ਦੀ ਹੈਲਪ ਲਈ ਬਣੀ ਹੈ, ਨਾ ਕਿ ਉਹਨਾਂ ਨੂੰ ਡਰਾਉਣ ਲਈ। ਜੇ ਉਹਨਾਂ ਨਾਲ ਕੋਈ ਵੀ ਬੁਰਾ ਵਿਵਹਾਰ ਹੁੰਦਾ ਹੈ ਜਾਂ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਕਿਸੇ ਦੀ, ਤਾਂ ਉਹ ਸਿੱਧਾ ਪੁਲਿਸ ਨਾਲ ਸੰਪਰਕ ਕਰਕੇ ਆਪਣੀ ਜੋ ਵੀ ਉਹ ਚਾਹੁੰਦੀਆਂ ਨੇ ਵੀ ਉਹ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਜੇ ਉਹਨਾਂ ਨੂੰ ਕੋਈ ਰੋਕਦਾ ਤਾਂ ਉਹ ਪੁਲਿਸ ਨਾਲ ਸੰਪਰਕ ਕਰਕੇ ਆਪਣੇ ਆਪ ਨੂੰ ਮੋਟੀਵੇਟ ਕਰਨ, ਡਰਨ ਨਾ ਪੁਲਿਸ ਤੋਂ। ਅੰਤਰ ਸਿਰਫ ਮੈਨੂੰ ਇੰਨਾ ਹੀ ਦਿਸਦਾ ਹੈ ਕਿ ਜਿਸ ਹਿਸਾਬ ਨਾਲ ਅੱਜ ਸਰ ਨੇ ਮੈਨੂੰ ਇੱਥੇ ਬੈਠਣ ਨੂੰ ਬੈਠਣ ਦਾ ਮੌਕਾ ਦਿੱਤਾ ਹੈ, ਵੀ ਉਹਨਾਂ 'ਤੇ ਕਿੰਨੀ ਵੱਡੀ ਜ਼ਿੰਮੇਵਾਰੀ ਹੋਏਗੀ, ਵੀ ਉਹ ਕਿਵੇਂ ਪੂਰੇ ਦੇਸ਼ ਨੂੰ ਕੰਟਰੋਲ ਕਰਦੇ ਹੋਣਗੇ, ਸ਼ਹਿਰ ਨੂੰ, ਵੀ ਉਹਨਾਂ ਦੇ ਅੰਡਰ ਕਿੰਨੇ ਥਾਣੇ ਹੋਣਗੇ। ਬਸ ਮੈਨੂੰ ਇਸੇ ਚੀਜ਼ ਦਾ ਅਹਿਸਾਸ ਹੋਇਆ ਕਿ ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅਤੇ ਜੇ ਕਦੇ ਵੀ ਮੈਂ ਵਧੀਆ ਪੜ੍ਹਾਈ ਕਰਕੇ ਜੇ ਮੈਨੂੰ ਕਦੇ ਇਸ ਕੁਰਸੀ 'ਤੇ ਬੈਠਣ ਦਾ ਮੌਕਾ ਮਿਲਦਾ ਹੈ, ਤਾਂ ਮੈਂ ਵੀ ਉਹਨਾਂ ਵਾਂਗੂ ਇੱਕ ਜ਼ਿੰਮੇਦਾਰ ਅਫਸਰ ਬਣ ਕੇ ਦਿਖਾਵਾਂਗੀ। ਕਿ ਜਿਹੜੇ ਨਸ਼ੇ ਆਪਾਂ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਆਪਣੇ ਸਰੀਰ ਦਾ ਵੀ ਲੋਸ ਹੁੰਦਾ ਹੈ, ਇੱਕ ਜਿਹੜੇ ਆਪਣੇ ਮਾਪੇ ਹੁੰਦੇ ਨੇ ਉਹ ਸਾਨੂੰ ਸ਼ੁਰੂ ਤੋਂ ਨਸ਼ੇ ਕਰਨਾ ਤਾਂ ਨਹੀਂ ਸਿਖਾਉਂਦੇ, ਲੇਕਿਨ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਸ਼ੁਰੂ ਕਰਦੇ ਨੇ ਉਹ ਦਾਰੂ ਤੋਂ ਸ਼ੁਰੂ ਕਰਕੇ ਫਿਰ ਉਹ ਹੋਰ ਨਸ਼ੇ ਕਰਨ ਲੱਗ ਜਾਂਦੇ ਆ, ਫਿਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਸੰਪਰਕ ਹੈ ਉਹ ਗੈਂਗਸਟਰਾਂ ਨਾਲ ਬਣ ਜਾਂਦਾ ਹੈ। ਅਤੇ ਮੈਂ ਬਸ ਸਾਰਿਆਂ ਨੂੰ ਇਹੀ ਸੂਚਨਾ ਦੇਣਾ ਚਾਹੂੰਗੀ ਕਿ ਉਹ ਜਿੰਨਾ ਹੋ ਸਕੇ ਨਸ਼ਿਆਂ ਤੋਂ, ਬੁਰੇ ਸੰਪਰਕ ਅਤੇ ਗੈਂਗਸਟਰਾਂ ਤੋਂ ਦੂਰੀ ਬਣਾ ਕੇ ਰੱਖਣ ਅਤੇ ਬੁਰੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕਰਨਾ ਨਾ ਸ਼ੁਰੂ ਕਰਨ, ਉਹਨਾਂ ਨੂੰ ਛੱਡ ਦੇਣ। ਮੈਂ ਬਸ ਇਸ ਜ਼ਿੰਮੇਵਾਰੀ ਨੂੰ ਐਂ ਹੀ ਦੇਖਦੀ ਹਾਂ ਕਿ ਜੇ ਕਿਤੇ ਗਲਤ ਹੋ ਰਿਹਾ ਹੈ ਤਾਂ ਜਿਵੇਂ ਸਰ ਮੁਕੱਦਮੇ ਦੇਖਦੇ ਨੇ, ਸਾਰਿਆਂ ਨੂੰ ਕੰਟਰੋਲ ਕਰਦੇ ਨੇ, ਇੱਕ ਉਹਨਾਂ 'ਤੇ ਵੀ ਵੱਡਾ ਪ੍ਰੈਸ਼ਰ ਹੈ ਵੀ ਉਹ ਕਿਹੜੀ ਚੀਜ਼ ਨੂੰ ਕਿਵੇਂ ਹੈਂਡਲ ਕਰਨਗੇ। ਅਤੇ ਮੈਂ ਵੀ ਇਹ ਚਾਹੁੰਦੀ ਹਾਂ ਕਿ ਮੈਂ ਜਦੋਂ ਇਸ ਕੁਰਸੀ 'ਤੇ ਬੈਠਾਂ ਅਤੇ ਜੇ ਕਿਤੇ ਗਲਤ ਹੋ ਰਿਹਾ ਤਾਂ ਉਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂ।
ਅੱਜ ਬਤੌਰ ਐਸਐਸਪੀ ਮਲੇਰਕੋਟਲਾ ਮੈਨੂੰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਮਲੇਰਕੋਟਲੇ ਦੇ ਸਾਡੇ ਮਹਿਮਾਨ ਬਣ ਕੇ ਅੱਜ ਸਾਡੇ ਥਾਣਿਆਂ ਦੇ ਵਿੱਚ, ਸਾਡੇ ਡੀਐਸਪੀ ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਔਰ ਮੇਰੇ ਦਫ਼ਤਰ ਦੇ ਵਿੱਚ ਵੀ ਆਏ ਨੇ। ਅੱਜ ਇਹਨਾਂ ਨੂੰ ਇੱਕ ਦਿਨ ਦਾ ਐਸਐਸਪੀ ਵੀ ਬਣਾਇਆ ਜਾਊਗਾ। ਇਹ ਸਾਰੀ ਐਕਸਰਸਾਈਜ਼ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਆਪਣੇ ਜੌਬ ਕੈਰੀਅਰ ਲਈ ਪ੍ਰੇਰਣਾ ਮਿਲੇ, ਇਹ ਅੱਗੇ ਵਧਣ, ਕੋਸ਼ਿਸ਼ ਕਰਨ, ਮਿਹਨਤ ਕਰਨ ਤਾਂ ਕਿ ਆਪਣੇ ਕੈਰੀਅਰ ਨੂੰ ਇਹ ਅਚੀਵ ਕਰ ਸਕਣ। ਤੁਹਾਡੇ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਛੋਟੇ ਹੁੰਦਿਆਂ ਤੋਂ ਸਾਨੂੰ ਕਿਹਾ ਜਾਂਦਾ ਬਈ ਉੱਧਰ ਤੁਸੀਂ ਕੁਛ ਐਂ ਕਰਤਾ ਤਾਂ ਪੁਲਿਸਮੈਨ ਫੜ ਕੇ ਲੈ ਜਾਏਗਾ, ਇਦਾਂ ਕਰਤਾ ਤਾਂ ਪੁਲਿਸ ਆ ਜਾਏਗੀ। ਸੋ ਇਹੋ ਜਿਹਾ ਕੁਛ ਨਹੀਂ ਹੁੰਦਾ। ਪੁਲਿਸ ਵੀ ਤੁਹਾਡੇ ਵਿੱਚੋਂ ਹੀ ਆ, ਪੁਲਿਸ ਵੀ ਸੁਸਾਇਟੀ ਦੇ ਵਿੱਚੋਂ ਹੀ ਆ। ਇਸ ਲਈ ਅਸੀਂ ਅੱਜ ਆਪਣੇ ਬੱਚਿਆਂ ਨੂੰ ਇਹ ਸਾਰਾ ਕੁਝ ਦਿਖਾਇਆ ਤਾਂ ਕਿ ਜਿਹੜਾ ਪੁਲਿਸ ਦਾ ਡਰ ਹੈਗਾ ਉਹਨਾਂ ਦੇ ਦਿਮਾਗ ਚੋਂ ਨਿਕਲੇ, ਸਗੋਂ ਪੁਲਿਸ ਨੂੰ ਦੇਖ ਕੇ ਉਹਨਾਂ ਨੂੰ ਪ੍ਰੇਰਣਾ ਮਿਲੇ ਔਰ ਉਹ ਆਪਣੀ ਜ਼ਿੰਦਗੀ ਦਾ ਕੈਰੀਅਰ ਜਿਹੜਾ ਉਹ ਅੱਗੇ ਆ ਕੇ ਡਿਸਾਈਡ ਕਰ ਸਕਣ। ਤੁਹਾਡੇ ਰਾਹੀਂ ਇੱਕ ਹੋਰ ਸੁਨੇਹਾ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ, ਜਿਹੜੇ ਨਸ਼ਿਆਂ ਦੀ ਲਾਹਨਤ ਹੈਗੀ ਆ, ਜਿਹਨੇ ਸਾਡੇ ਸਮਾਜ ਨੂੰ ਸਾਨੂੰ ਬਦਨਾਮ ਕੀਤਾ ਹੋਇਆ, ਇਸ ਤੋਂ ਬਚੋ, ਮਿਹਨਤ ਕਰੋ। ਮਿਹਨਤ ਦਾ ਕੋਈ ਤੋੜ ਨਹੀਂ ਹੈ ਔਰ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੀ ਜਿਹੜੀ ਇੱਛਾ ਹੈ ਉਹਨੂੰ ਪੂਰੀ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਧੰਨਵਾਦ, thank you.